ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਸੋ ਫਿਲਮ Gangland ਦਾ ਹਾਲ ਹੀ ਦੇ ਵਿੱਚ ਪ੍ਰੀਮੀਅਰ ਹੋਇਆ। ਸੋ ਫਿਲਮ ਦੀ ਸਟਾਰ ਕਾਸਟ ਦੇ ਨਾਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਇਸ ਵਕਤ ਸਾਡੇ ਨਾਲ ਮੌਜੂਦ ਨੇ Dheeraj Kumar ਜੀ, ਜਿਨ੍ਹਾਂ ਦਾ ਫਿਲਮ 'ਚ ਕਿਰਦਾਰ ਹੈ ਰੋਕੀ ਦਾ। ਸੋ ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਸਰ, ਕਿਵੇਂ ਹਾਲ?
ਸਤਿ ਸ਼੍ਰੀ ਅਕਾਲ ਜੀ। ਸਤਿ ਬਿਲਕੁਲ ਜੀ।
ਸੋ ਰੋਕੀ ਦੇ ਕਿਰਦਾਰ 'ਚ ਤੁਸੀਂ ਨਜ਼ਰ ਆ ਰਹੇ ਹੋ ਫਿਲਮ ਦੇ ਵਿੱਚ, ਸੋ ਕੀ ਕਹਿਣਾ ਚਾਹੋਗੇ, ਕਿਉਂਕਿ ਫੈਨਸ ਜਾਂ ਆਪਾਂ ਕਹਿ ਸਕਦੇ ਆਡੀਅੰਸ ਜਿਹੜੀ ਸੀਗੀ ਉਹਨਾਂ ਨੂੰ ਫਿਲਮ ਤਾਂ ਕਾਫੀ ਪਸੰਦ ਆ ਰਹੀ ਹੈ, ਹੂਟਿੰਗ ਵੀ ਕਰ ਰਿਹਾ, ਸੋ ਤੁਹਾਨੂੰ ਪਰਸਨਲੀ ਫਿਲਮ ਨੂੰ ਦੇਖ ਕੇ ਕਿਵੇਂ ਦਾ ਲੱਗਾ?
ਮੈਂ ਅੱਜ ਹੀ ਕੰਪਲੀਟ ਫਿਲਮ ਦੇਖੀ ਆ ਤੇ ਮੈਨੂੰ ਹਮੇਸ਼ਾ ਹੀ ਸਕੂਨ ਮਿਲਦਾ ਕਿ ਮੈਂ ਫਿਲਮ ਦਾ ਹਿੱਸਾ ਹੁੰਦਾ, ਮੇਰਾ ਕੰਮ ਹੈਗਾ ਤੇ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਆਪਦੇ ਕਰੈਕਟਰ ਨੂੰ ਇੱਦਾਂ ਪਰਫੋਰਮ ਕਰਾਂ ਕਿ ਆਡੀਅੰਸ ਉਹਨੂੰ ਇੰਜੋਏ ਕਰੇ, ਆਡੀਅੰਸ ਨੂੰ ਉਹ ਕਰੈਕਟਰ ਯਾਦ ਰਹੇ, ਕਿਉਂਕਿ ਆਡੀਅੰਸ ਦੇ ਸਿਰ 'ਤੇ ਹੀ ਇੱਕ ਆਰਟਿਸਟ ਹੁੰਦਾ ਔਰ ਜਦੋਂ ਆਡੀਅੰਸ ਐਪਰੀਸ਼ੀਏਟ ਕਰਦੀ ਹੈ ਤਾਂ ਉਦੋਂ ਵਧੀਆ ਲੱਗਦਾ ਜੀ।
ਜਿਵੇਂ ਫਿਲਮ ਦੇ ਵਿੱਚ ਆਪਾਂ ਕਾਲਜ ਦੀ ਲਾਈਫ ਵੀ ਦਿਖਾਈ ਗਈ ਹੈ, ਜਿੱਦਾਂ ਪ੍ਰਧਾਨਗੀ ਨੂੰ ਲੈ ਕੇ ਬਹੁਤ ਲੜਾਈਆਂ ਹੁੰਦੀਆਂ, ਤੁਹਾਡੀ ਕਾਲਜ ਲਾਈਫ ਕਿਵੇਂ ਦੀ ਸੀਗੀ? ਮਤਲਬ ਸਿੰਪਲ ਸੋਬਰ ਸੀਗੀ ਜਾਂ ਫਿਰ?
ਸਿੰਪਲ ਰਹੀ ਆ ਜੀ ਕਾਲਜ ਦੀ ਲਾਈਫ। ਹਾਂਜੀ ਹਾਂਜੀ, ਮੈਂ ਡੀਏਵੀ ਕਾਲਜ ਜਲਾਲਾਬਾਦ ਤੋਂ ਪੜ੍ਹਿਆ ਜੀ, ਤਾਂ ਉਦੋਂ ਅਸੀਂ ਜ਼ਿਆਦਾ ਆਰਟ ਨਾਲ ਹੀ ਜੁੜੇ ਹੋਏ ਸੀ। ਮੈਂ ਭੰਗੜੇ ਵਿੱਚ ਹੁੰਦਾ ਸੀ ਉਦੋਂ ਜਾਂ ਸਿੰਗਿੰਗ ਦੇ ਵਿੱਚ ਹੁੰਦਾ ਸੀ, ਤਾਂ ਵਧੀਆ ਰਹੀ ਲਾਈਫ ਔਰ ਉਹ ਬਹੁਤ ਅਮੇਜ਼ਿੰਗ ਲਾਈਫ ਹੁੰਦੀ ਹੈ ਕਾਲਜ ਲਾਈਫ। ਔਰ ਮੈਨੂੰ ਇਹ ਲੱਗਦਾ ਹੁੰਦਾ ਕਿ ਹਰ ਇਨਸਾਨ ਦੀ ਲਾਈਫ 'ਚ ਕੁਛ ਇੱਦਾਂ ਹੁੰਦਾ ਕਿ ਉਹਨੇ ਚੁਣਨਾ ਹੁੰਦਾ, ਤਾਂ ਉਹ ਚੁਣਨਾ ਬਹੁਤ ਜ਼ਰੂਰੀ ਹੁੰਦਾ। ਤਾਂ ਉਹ ਫਿਲਮ ਵੀ ਇਹੀ ਚੀਜ਼ ਕਹਿੰਦੀ ਹੈ ਕਿ ਅਸੀਂ ਕੀ ਚੁਣਦੇ ਹਾਂ ਤੇ ਉਹਦਾ ਕੀ ਅੰਤ ਹੁੰਦਾ, ਉਹ ਸਾਡੇ ਚੁਣਨ 'ਤੇ ਡਿਪੈਂਡ ਆ।
ਅੱਛਾ, ਤੁਹਾਡੇ ਕਾਲਜ 'ਚ ਮਤਲਬ ਉਸ ਟਾਈਮ ਪ੍ਰਧਾਨਗੀ ਨੂੰ ਲੈ ਕੇ ਲੜਾਈਆਂ ਹੁੰਦੀਆਂ ਸੀ?
ਨਹੀਂ ਨਹੀਂ, ਸਾਡੇ ਡੀਏਵੀ ਕਾਲਜ ਇਹ ਹੈ ਨਹੀਂ ਸੀ। ਉਹ ਮੈਨੂੰ ਲੱਗਦਾ ਕਿ ਡਿਫਰੈਂਟ ਡਿਫਰੈਂਟ ਕਾਲਜਾਂ ਦਾ ਇੱਕ ਸਿਨੈਰੀਓ ਹੁੰਦਾ, ਸਾਡੇ ਕਾਲਜ 'ਚ ਉਦੋਂ ਨਹੀਂ ਹੈਗਾ।
ਤੁਹਾਡਾ ਇਹਨਾਂ ਚੀਜ਼ਾਂ ਦੇ ਉੱਤੇ ਕੀ ਸੋਚਣਾ, ਜਿੱਦਾਂ ਲੜਾਈਆਂ ਜੇ ਹੁੰਦੀਆਂ ਵੀ ਹੈਗੀਆਂ ਤਾਂ?
ਮੈਨੂੰ ਇਹ ਲੱਗਦਾ ਜੀ ਕਿ ਇੱਕ ਉਮਰ ਹੁੰਦੀ ਆ, ਅਸੀਂ ਇੰਪਲਸਿਵ ਹੁੰਦੇ ਆ ਤੇ ਹੁਣ ਬਹੁਤ ਸਾਰੀਆਂ ਚੀਜ਼ਾਂ ਚੇਂਜ ਹੋਈਆਂ ਨੇ, ਸੋਸ਼ਲੀ ਅਸੀਂ ਬਹੁਤ ਸਾਊਂਡਫੁੱਲ ਹੋਏ ਆ। ਮੈਨੂੰ ਲੱਗਦਾ ਕਿ ਹੁਣ ਬਹੁਤ ਫਰਕ ਪੈ ਗਿਆ। ਪਹਿਲਾਂ ਇਹ ਚੀਜ਼ਾਂ ਬਹੁਤ ਹੁੰਦੀਆਂ ਸੀ, ਕਿਉਂਕਿ ਹੁਣ ਅਸੀਂ ਆਪਦੀ ਲਾਈਫ 'ਚ ਇੰਨਾ ਰੁੱਝ ਗਏ ਹਾਂ, ਮੈਨੂੰ ਲੱਗਦਾ ਕਿ ਸਾਨੂੰ ਚੌਵੀ ਘੰਟੇ ਜਿਹੜੇ ਸਾਡੇ ਹੁੰਦੇ ਆ, ਅਸੀਂ ਆਪਦੇ ਕੰਮਾਂ ਦੇ ਵਿੱਚ ਹੀ ਇੰਨਾ ਰੁੱਝੇ ਰਹਿੰਦੇ ਹਾਂ ਕਿ ਹੁਣ ਚੀਜ਼ਾਂ ਬਹੁਤ ਘੱਟ ਗਈਆਂ, ਕਿਉਂਕਿ ਤੁਸੀਂ ਵੀ ਦੇਖਿਆ ਹੋਣਾ ਕਿ ਹੁਣ ਥੋੜ੍ਹਾ ਮਾਹੌਲ ਘੱਟ ਗਿਆ ਲੜਾਈ ਦਾ।
ਆਪਾਂ ਤੁਹਾਨੂੰ ਪਹਿਲੇ ਵੀ ਐਕਸ਼ਨ ਫਿਲਮ 'ਚ ਵੇਖਿਆ। ਸੋ ਜਦੋਂ ਮੈਂ ਆਡੀਅੰਸ ਦੇ ਨਾਲ ਗੱਲਬਾਤ ਕਰ ਰਹੀ ਸੀ ਤਾਂ ਉਹਨਾਂ ਦਾ ਕਹਿਣਾ ਸੀਗਾ ਵੀ ਇਹ ਫਿਲਮ ਨੂੰ ਵੇਖਣਾ ਚਾਹੀਦਾ ਹੈ, ਕਿਉਂਕਿ ਆਡੀਅੰਸ ਹਮੇਸ਼ਾ ਸ਼ਿਕਾਇਤ ਕਰਦੀ ਹੈ ਪੰਜਾਬੀ ਫਿਲਮ ਦੀ ਆਡੀਅੰਸ ਕਿ ਫਿਲਮਾਂ ਕਾਮੇਡੀ ਬਣਦੀ ਹੈ, ਪਰ ਜਦੋਂ ਐਕਸ਼ਨ ਫਿਲਮ ਬਣਦੀ ਹੈ ਤਾਂ ਵੇਖਣੀ ਚਾਹੀਦੀ ਹੈ।
ਜੀ ਜੀ।
ਸੋ ਤੁਹਾਡੀ ਕੀ ਰਾਏ ਹੈ?
ਹਾਂ, ਨਹੀਂ, ਮੇਰੀ ਰਾਏ ਇਹੀ ਹੈ ਜੀ, ਜਦੋਂ ਅਸੀਂ ਫਿਲਮਾਂ ਦੇਖਾਂਗੇ ਤਾਂ ਹੀ ਬਣ ਬਣਨਗੀਆਂ, ਕਿਉਂਕਿ ਪ੍ਰੋਡਿਊਸਰ ਦਾ ਇੱਕ ਪੁਆਇੰਟ ਆਫ View ਹੁੰਦਾ। ਜਦੋਂ ਕੋਈ ਉੱਦਾਂ ਦੀ ਫਿਲਮ ਚੱਲ ਜਾਂਦੀ ਆ ਜੀ ਜਿਹਨੂੰ ਆਪਾਂ ਕਹਿੰਦੇ ਹਾਂ ਕਿ ਸਾਡੇ ਪੰਜਾਬੀ ਸਿਨੇਮੇ 'ਚ ਕੀ ਬਣ ਰਿਹਾ, ਤਾਂ ਫਿਰ ਪ੍ਰੋਡਿਊਸਰ ਉੱਦਾਂ ਦਾ ਸੋਚਣ ਲੱਗ ਜਾਂਦੇ ਆ। ਤਾਂ ਮੈਨੂੰ ਇਹ ਹੁੰਦਾ ਕਿ ਜਦੋਂ ਇੱਦਾਂ ਦੀਆਂ ਫਿਲਮਾਂ ਆਉਂਦੀਆਂ ਨੇ, ਬਹੁਤ ਘੱਟ ਬਣਦੀਆਂ ਨੇ ਇੱਦਾਂ ਦੀ ਫਿਲਮਾਂ, ਪਿੱਛੇ ਜੇ ਕਹਿ ਦਿੰਦੇ ਆ ਕਿ ਇਦਾਂ ਦੀਆਂ ਫਿਲਮਾਂ ਨਾਲ ਸਾਡਾ ਯੂਥ ਨੂੰ ਉਹ ਹੁੰਦਾ, ਮੈਂ ਕਹਿੰਦਾ ਉਹਨਾਂ ਬਣਦੀਆਂ ਹੀ ਨਹੀਂ। ਜਦੋਂ ਫਿਲਮਾਂ ਹੀ ਘੱਟ ਬਣਦੀਆਂ ਨੇ ਤਾਂ ਫਿਰ ਆਪਾਂ ਇਹ ਇਲਜ਼ਾਮ ਨਹੀਂ ਲਾ ਸਕਦੇ ਨਾ ਕਿ ਯੂਥ ਨੂੰ ਖਰਾਬ ਕਰਦੀਆਂ ਨੇ, ਕਿਉਂਕਿ ਹੁਣ ਮੈਨੂੰ ਐਂ ਲੱਗਦਾ ਕਿ ਸਿਨੇਮਾ ਲੋਕ ਨਾ ਚੁਣਨ ਲੱਗ ਗਏ। ਹੁਣ ਅਸੀਂ ਘਰਾਂ 'ਚ ਵੀ ਹੁੰਦੇ ਆ, ਸਾਡੇ ਹੱਥ 'ਚ ਰਿਮੋਟ ਹੁੰਦਾ, ਅਸੀਂ ਚੁਣਦੇ ਹਾਂ ਚੀਜ਼। ਕੋਈ ਸਾਨੂੰ ਧੱਕੇ ਨਾਲ ਨਾ ਕੋਈ ਚੀਜ਼ ਦਿਖਾ ਸਕਦਾ, ਨਾ ਸਾਡੇ ਕੋਲ ਧੱਕੇ ਨਾਲ ਕੋਈ ਚੀਜ਼ ਲੁਕਾ ਸਕਦਾ। ਅਸੀਂ ਜੋ ਚੀਜ਼ ਦੇਖਣੀ ਦੇਖਣੀ ਆ। ਸੋ ਮੈਨੂੰ ਇਹ ਹੁੰਦਾ ਕਿ ਆਡੀਅੰਸ ਅੱਡ ਅੱਡ ਸਿਨੇਮੇ ਨੂੰ ਐਪਰੀਸ਼ੀਏਟ ਕਰੇ ਤਾਂ ਜੋ ਡਿਫਰੈਂਟ ਕਾਈਂਡ ਆਫ ਸਿਨੇਮਾ ਬਣੇ।
ਸੋ ਫਿਲਮ 'ਚ ਬਾਕੀ ਆਰਟਿਸਟਾਂ ਦੇ ਨਾਲ ਕੰਮ ਕਰਨ ਦਾ ਐਕਸਪੀਰੀਅੰਸ ਕਿਵੇਂ ਦਾ ਰਿਹਾ?
ਬਹੁਤ ਅਮੇਜ਼ਿੰਗ, ਸਾਰੇ ਹੀ ਦੋਸਤਾਂ ਤਰ੍ਹਾਂ ਹੀ ਰਹੇ ਅਸੀਂ ਸੈੱਟ ਤੇ ਵੀ, ਚਾਹੇ ਸਿੱਪੀ ਵੀਰਾ ਹੈਗਾ ਸੀ, ਨਿਸ਼ਾਨ ਵੀਰਾ, ਹਰਫ ਵੀਰਾ, ਸਾਰੇ ਹੀ। ਮਤਲਬ ਉਹ ਸਕਰੀਨ ਤੇ ਵੀ ਤੁਹਾਨੂੰ ਲੱਗਦਾ ਹੋਣਾ ਕਿ ਉਹ ਲਾਈਫ ਤੇ ਅਸੀਂ ਵੈਨਿਟੀ ਵਿੱਚ ਵੀ ਕਈ ਵਾਰੀ ਇਕੱਠੇ ਹੀ ਹੁੰਦੇ ਸੀ, ਕਦੇ ਐ ਨਹੀਂ ਹੁੰਦਾ ਸੀ ਕਿ ਵਿੱਚੋਂ ਵੈਨਿਟੀ ਦਾ ਦਰਵਾਜ਼ਾ ਖੋਲ ਲੈਂਦੇ ਹੁੰਦੇ ਸੀ। ਸੋ ਬਹੁਤ ਘੈਂਟ ਅਮੇਜ਼ਿੰਗ ਮਾਹੌਲ ਸੀ।
ਦਰਸ਼ਕਾਂ ਨੂੰ ਕੀ?
ਮੈਂ ਇਹੀ ਕਹੂੰਗਾ ਜੀ, ਅੱਜ ਫਿਲਮ ਰਿਲੀਜ਼ ਹੋ ਗਈ ਆ ਤੇ ਫਿਲਮ ਦੇਖਿਓ ਜਰੂਰ ਔਰ ਦੇਖ ਕੇ ਫਿਲਮ ਬਾਰੇ ਲਿਖਿਓ ਜਰੂਰ ਜੋ ਵੀ ਤੁਸੀਂ ਫੀਲ ਕਰਦੇ ਹੋ, ਕਿਉਂਕਿ ਤੁਹਾਡਾ ਫੀਡਬੈਕ ਸਾਡੇ ਲਈ ਬਹੁਤ ਜ਼ਰੂਰੀ ਹੈ।
ਬਹੁਤ ਬਹੁਤ ਸ਼ੁਕਰੀਆ ਗੱਲ।
Thank you.